ਤੁਸੀਂ ਮਾਨਪ੍ਰੀਤ ਬਾਗਲ ਤੋਂ ਐਮ.ਐਲ.ਏ ਦੀ ਚੋਣ ਲੜੀ ਉੱਥੋਂ ਹਾਰ ਗਏ ਹੋ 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 ਫਿਰ ਸੰਗਰੂਰ ਦੇ ਵਿੱਚੋਂ ਤੁਸੀਂ ਐਮ.ਪੀ ਬਣੇ ਹੋ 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 ਮੰਨ ਲਓ ਕੱਲ ਨੂੰ ਤੁਹਾਨੂੰ ਉਹ ਕਹਿਣ ਵੀ ਪਹਿਲਾਂ ਤੁਹਾਡਾ ਇੱਕ ਵਿਆਹ ਹੋਇਆ ਸੀ ਹੋ ਹੋ ਭਗਵੰਤ ਮਾਨਸਿਆ ਤੇਰੀ ਆਵ ਵਿਧਾਨ ਸਭਾ ਦੇ ਵਿੱਚ ਮੈਂ ਸੁਣ ਕੇ ਹਟਿਆ ਬੋਲਬਾਣੀ ਜਿਹਦੇ ਵਿੱਚ ਇਹ ਕਹਿ ਰਿਹਾ ਵੀ ਸੁਖਪਾਲ ਸਿੰਘ ਖੈਰਾ ਹੁਣ ਕਾਂਗਰਸ ਚੋਂ ਪਹਿਲਾਂ ਕਾਲੀਆਂ ਚ ਸੀ ਮੈਂ ਤਾਂ ਖੇੜਾ ਛਡਾ ਲਿਆ ਹੋ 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 ਕਿੰਨੀਆਂ ਪਾਰਟੀਆਂ ਬਦਲ ਗਿਆ ਤੇ ਆਪ ਦਾ ਕੋਈ ਦੱਸਦਾ ਹੀ ਨਹੀਂ ਪਹਿਲਾਂ ਤਾਂ ਤੁਸੀਂ ਢੋਲੇ ਗਾਉਂਦੇ ਹੁੰਦੇ ਸੀਗੇ ਮਨਪ੍ਰੀਤ ਬਾਦਲ ਦੇ ਫਿਰ ਉਹੀ ਮਾੜੇ ਹੋ ਗਏ ਫਿਰ ਢੋਲੇ ਤੁਸੀਂ ਗਾਉਨੇ ਆ ਕੇਜਰੀਵਾਲ ਦੇ ਉਹ ਤਾਂ ਚਲੋ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਲਾਤਾ ਤੇ ਮੁੱਖ ਮੰਤਰੀ ਬਣ ਕੇ ਨਹੀਂ ਢੋਲੇ ਤੁਸੀਂ ਕਿਸੇ ਹੋਰ ਦੇ ਵੀ ਗਾਉਨੇ ਸੀ ਤੇ ਪਹਿਲਾਂ ਤੁਸੀਂ ਵੀ ਕਮੇਡੀਆਂ ਕਰਦੇ ਸੀ ਹੋ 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 ਫੇਰ ਤੁਸੀਂ ਮਨਪ੍ਰੀਤ ਬਾਗਲ ਚੋਂ ਐਮਐਲਏ ਦੀ ਚੋਣ ਲੜੀ ਉੱਥੋਂ ਹਾਰ ਗਏ ਹੋ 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 ਫੇਰ ਸੰਗਰੂਰ ਦੇ ਵਿੱਚੋਂ ਤੁਸੀਂ ਐਮਪੀ ਬਣੇ ਹੋ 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 ਇਹ ਮਤਲਬ ਗੱਲਾਂ ਕਰਨ ਵਾਲੀਆਂ ਮੰਨ ਲਓ ਕੱਲ ਨੂੰ ਤੁਹਾਨੂੰ ਉਹ ਕਹਿਣ ਵੀ ਪਹਿਲਾਂ ਤੁਹਾਡਾ ਇੱਕ ਵਿਆਹ ਹੋਇਆ ਸੀ ਹੋ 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 ਹੁਣ ਤੁਸੀਂ ਦੂਜਾ ਕਰਾ ਲਿਆ ਹੋ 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 ਇਹ ਇੱਕ ਇੱਕ ਕੁ ਗੱਲਾਂ ਹੈ ਸੁਖਪਾਲ ਸਿੰਘ ਖਹਿਰਾ ਮੇਰੇ ਹਿਸਾਬ ਦੇ ਨਾਲ ਤੁਹਾਡੇ ਨਾਲੋਂ ਜ਼ਿਆਦਾ ਉਹ ਪੰਜਾਬ ਦੇ ਮੁੱਦੇ ਚਾਗਦਾ ਜੇਕਰ ਸੁਖਪਾਲ ਸਿੰਘ ਖਹਿਰਾ 1 ਨਵੰਬਰ ਨੂੰ ਜੇਲ੍ਹ 'ਚ ਨਾ ਹੁੰਦਾ ਤੇ ਜਿਹੜਾ ਡਰਾਮਾ ਕਵਾਂਗੇ ਤੇਰਾ ਰੱਖਿਆ ਸੀ ਨਾ ਜਿਹੜਾ ਉਹ ਆਪਣਾ ਲੁਧਿਆਣਾ ਤੇ ਉਹ ਤੂੰ ਡਰਾਮਾ ਨਹੀਂ ਰੱਖਦਾ ਸੀ ਪਾਰਟੀ ਬਦਲੀ ਤੇਰੇ ਤੂੰ ਖੜਾ ਨਹੀਂ ਛੱਡ ਤੂੰ ਤੁਸੀਂ ਖੜਾ ਨਹੀਂ ਛਡਾਇਆ ਫਿਰ ਤੁਸੀਂ ਮੰਨ ਵੀ ਰਹੇ ਆ ਤੁਹਾਨੂੰ ਡਰ ਸੀ ਕਿਤੇ ਵੀ ਮੁੱਖ ਮੰਤਰੀ ਦਾ ਚਿਹਰਾ ਇਹ ਨਾ ਲੱਗ ਜੇ ਕਿਉਂਕਿ ਤੁਸੀਂ ਕਮੇਟੀ ਕਰਦੇ ਆ ਉਹ ਸਵਾਲ ਚੱਕਦਾ ਸਵਾਲਾਂ ਤੇ ਕਮੇਡੀਆਂ 'ਚ ਫਰਕ ਹੁੰਦਾ ਇਹ ਗੱਲ ਜੇ ਝੂਠ ਆ ਤੁਸੀਂ ਮੈਨੂੰ ਦੱਸ ਦੋ ਇਹ ਪਹਿਲਾਂ ਆਪ ਪਹਿਲਾਂ ਗੱਲ ਤੁਸੀਂ ਸੋਚੋ ਹੁਣ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਕੱਲ ਨੂੰ ਇਹ ਚਾਹਮਾਂ ਦੀ ਪਾਰਟੀ 'ਚ ਪੱਕੇ ਰਹੋਗੇ ਜਿਹੜਾ ਤੁਹਾਡੇ ਵਿੱਚ ਆਇਆ ਜਿਹੜਾ ਤੁਹਾਡੀ ਜਲੰਧਰ ਤੋਂ ਜਤਾਇਆ ਇਹ ਵੀ ਕਾਂਗਰਸ 'ਚੋਂ ਆਇਆ ਤੁਹਾਡੇ ਕਈ ਐਮਐਲਏ ਆ ਜਿਹੜੇ ਅਕਾਲੀ ਦਲ 'ਚੋਂ ਆਏ ਆ ਕਈ ਬੰਦੇ ਆਹੋ ਜਿਹੇ ਜਿਹੜੇ ਭਾਜਪਾ 'ਚੋਂ ਥੋੜਿਆ ਲਾਏ ਆ ਓਹ ਹੋ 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 ਫੇਰ ਖਹਿੜਾ ਕਿਦੋਂ ਕਿਦੋਂ ਛਡਾਓਗੇ ਤੁਸੀਂ ਤਾਂ ਖਹਿੜਾ ਬੜਿਆਂ ਤੋਂ ਛਡਾਇਆ ਤੁਹਾਨੂੰ ਇਹ ਸੀ ਨਾ ਵੀ ਮਤਲਬ ਤੁਸੀਂ ਅੱਗੇ ਰੋ ਇਹ ਗੱਲ ਨਹੀਂ ਹੁੰਦੀ ਤੁਸੀਂ ਗੱਲ ਜਿਹੜੀ ਕਰਨੀ ਆ ਭਗਵੰਤ ਮਾਨ ਜੀ ਉਹ ਕਰੋ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੇ ਸੁਖਪਾਲ ਸਿੰਘ ਖੈਰ ਨੂੰ ਹੋ ਹੋ ਕਰਨ ਵਾਸਤੇ ਨਹੀਂ ਬਣਾਇਆ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੇ ਅੱਖਾਂ ਚੱਖਾਂ ਪਾ ਅੱਖਾਂ ਚੱਖਾਂ ਪਾ ਵਾਸਤੇ ਨਹੀਂ ਬਣਾਇਆ ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਕਿ ਭਾਈ ਪੰਜਾਬ ਦੇ ਵਿੱਚ ਚਿੱਟਾ ਬੜਾ ਤੁਹਾਨੂੰ ਮੁੱਖ ਮੰਤਰੀ ਤਾਂ ਬਣਾਇਆ ਵੀ ਭਾਈ ਪੰਜਾਬ ਚ ਬੇਰੁਜ਼ਗਾਰੀ ਬਹੁਤ ਆ ਉਹ ਕਾਲੀ ਕਾਂਗਰਸੀਆਂ ਤੋਂ ਅੱਕੇ ਪਏ ਆ ਉਹਨਾਂ ਨੇ ਐਸੇ ਕਰਕੇ ਤੁਹਾਨੂੰ ਬਣਾਇਆ ਕਿ ਤੁਹਾਨੂੰ ਕੌਣ ਪੁੱਛਦਾ ਸੀ ਫੇਰ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਇਹ ਕਿਹਾ ਵੀ ਸਾਡੇ ਤੁਸੀਂ ਕਹਿੰਦੇ ਸੀ ਤੁਹਾਡੀ ਬੀਬੀ ਅਨਮੋਲ ਗਗਨ ਮਾਨ ਕਹਿੰਦੀ ਸੀ ਕਿਸਾਨਾਂ ਤੇ ਅਤਿਆਚਾਰ ਹੁੰਦਾ 5 ਮਿੰਟਾਂ ਚ ਐਮਐਸਪੀ ਦੇਵਾਂਗੇ ਤੁਹਾਨੂੰ ਕਿਸਾਨਾਂ ਨੇ ਵੋਟਾਂ ਤਾਂ ਪਾਈ ਮਜ਼ਦੂਰਾਂ ਦੇ ਪੁੱਤ ਮਜ਼ਦੂਰ ਹੀ ਬੰਦੇ ਰਹੇ ਚਾਹੇ ਉਹਨਾਂ ਨੇ ਬੀਏ ਕੀਤੀ ਹੋਵੇ ਚਾਹੇ ਉਹ ਐਮਏ ਕੀਤੀ ਹੋਵੇ ਤੇ ਚਾਹੇ ਉਹਨਾਂ ਨੇ ਪਲਾਸਟਿਕ ਕੀਤੀ ਹੋਵੇ ਉਹਨਾਂ ਨੇ ਵੋਟਾਂ ਤੁਹਾਨੂੰ ਤਾਂ ਪਾਤੀਆਂ ਫੇਰ ਤੁਸੀਂ ਜਿਹੜਾ ਕਹਿ ਲੋ ਵੀ ਜਿਹੜੇ ਬੇਰੁਜ਼ਗਾਰ ਸੀ ਕੱਚੇ ਤੇ ਹਾਤਕ ਪੱਕੇ ਕਰਨੇ ਸੀ ਉਹਨਾਂ ਨੇ ਵੋਟਾਂ ਤੁਹਾਨੂੰ ਤਾਂ ਪਾਤੀਆਂ ਵੀ ਸਾਨੂੰ ਹੁਣ ਲੱਤਾਂ ਤੜਾਉਂਦਿਆਂ ਨੂੰ ਬਹੁਤ ਚਿਰ ਹੋ ਗਿਆ ਵੀ ਖੌਰੇ ਤੁਸੀਂ ਸਾਡੀ ਝੋਲੀ ਖੈਰ ਪਾ ਦੋ ਔਰ ਤੁਹਾਨੂੰ ਜਿਹੜੇ ਵੋਟਾਂ ਪਾਈਆਂ ਮਾਵਾਂ ਨੇ ਉਹ ਮਾਵਾਂ ਦੀਆਂ ਵੋਟਾਂ ਤੁਹਾਨੂੰ ਪਹਾਰੀਆ ਰੁਪਏ ਨੂੰ ਘੱਟ ਤੇ ਉਹ ਮਾਵਾਂ ਦੀਆਂ ਤੁਹਾਨੂੰ ਵੋਟਾਂ ਜ਼ਿਆਦੇ ਆ ਜਿਨ੍ਹਾਂ ਦੇ ਪੁੱਤ ਚਿੱਟੇ ਤੇ ਲੱਗੇ ਸੀ ਉਹ ਵੋਟਾਂ ਤੁਹਾਨੂੰ ਜ਼ਿਆਦੇ ਆ ਜਿਨ੍ਹਾਂ ਦੇ ਕੱਲੇ-ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਗਏ ਆ ਉਹਨਾਂ ਭੈਣਾਂ ਦੀਆਂ ਤੁਹਾਨੂੰ ਵੋਟਾਂ ਜ਼ਿਆਦੇ ਸੀ ਜਿਨ੍ਹਾਂ ਦੇ ਭਰਾ ਚਿੱਟੇ ਦੇ ਨਾਲ ਮਰੇ ਆ ਉਹਨਾਂ ਦੇ ਉਹਨਾਂ ਉਹਨਾਂ ਘਰ ਵਾਲੀਆਂ ਦੀ ਤੁਹਾਨੂੰ ਵੋਟ ਸੀ ਕਿ ਜਿਨ੍ਹਾਂ ਜਿਨ੍ਹਾਂ ਨੇ ਮੈਂ ਇਹ ਕਹਿਣਾ ਹੋ ਸਕਦਾ ਮੇਰੀ ਸੋਚਾ ਬੀਬੀ ਰਮਨਦੀਪ ਕੌਰ ਮਰਖਾਈ ਹੋ ਸਕਦਾ ਇਹਨਾਂ ਨੇ ਤੁਹਾਨੂੰ ਵੋਟ ਪਾਈ ਹੋਵੇ ਕਿਉਂਕਿ ਇਹਨਾਂ ਦਾ ਹਸਬੈਂਡ ਸੀ ਜਿਹੜਾ ਇਹਨਾਂ ਦਾ ਘਰ ਵਾਲਾ ਵੀ ਚਿੱਟੇ ਦੇ ਨਾਲ ਦੱਸਦੇ ਹੁੰਦੇ ਉਹਨਾਂ ਦੀ ਆਪਾਂ ਅਕਸਰ ਇੰਟਰਵਿਊ ਸੁਣੀਆਂ ਔਰ ਇਹ ਵੋਟਾਂ ਤੁਹਾਨੂੰ ਤਾਂ ਪਈਆਂ ਤੇ ਇਹ ਜੇ ਕੰਮਾਂ ਦੇ ਵਿੱਚੋਂ ਹੋਰ 2-4 ਕੰਮ ਰਹਿ ਗਏ ਹੋਣੇ ਆ ਇਹ ਜੇ ਕਰ ਕੰਮਾਂ ਦੇ ਵਿੱਚੋਂ ਤੁਸੀਂ ਕੋਈ ਇੱਕ ਕੰਮ ਵੀ ਕੀਤਾ ਤੁਸੀਂ ਉਹ ਗਿਣਾ ਦੋ ਤੁਸੀਂ ਤਾਂ ਦੇ ਸੀ ਬਾਹਰੋਂ ਆਉਣ ਦਾ ਕੋਈ ਵੀ ਇੱਥੋਂ ਵੀ ਬਾਹਰੋਂ ਇੱਧਰ ਕੰਮ ਕਰਨ ਆਉਣਗੇ ਤਾਂ ਮਾਫੀ ਚਾਹੁੰਦਾ ਬਾਹਰੋਂ ਤਾਂ ਤੁਹਾਡਾ ਜਿਹੜਾ ਪਹਿਲਾ ਮਾਲਾ ਪਰਿਵਾਰ ਤੁਹਾਡੇ ਬੱਚੇ ਨਹੀਂ ਆਏ ਇੱਧਰ ਹੋਰ ਤਾਂ ਆਉਣਾ ਕਿਸੇ ਨੇ ਕੀ ਸੀ ਇਸ ਕਰਕੇ ਹੋ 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 ਕਰਨ ਦਾ ਕੋਈ ਫਾਇਦਾ ਨਹੀਂ ਤੁਸੀਂ ਜਿਹੜੇ ਕੰਮ ਕਰਨੇ ਆ ਤੁਸੀਂ ਉਹ ਕਰੋ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਹੁਣ ਤੁਹਾਨੂੰ ਡਰਾਮੇਬਾਜ਼ੀ ਛੱਡਣੀ ਚਾਹੀਦੀ ਆ ਇਹ ਕਮੇਟੀ ਤੁਹਾਨੂੰ ਬਹੁਤ ਚਿਰ ਹੋ ਗਏ ਤੁਸੀਂ ਬਚਪਨ ਤੋਂ ਕਮੇਟੀ ਦਾ ਖਾਦਾ ਇਹ ਹੁਣ ਕਮੇਟੀ ਵਿਧਾਨ ਸਭਾ ਕਮੇਟੀ ਦਾ ਤੁਸੀਂ ਤੁਸੀਂ ਕਹਿੰਦੇ ਹੁੰਦੇ ਸੀ ਨਾ ਲੋਕ ਸਭਾ ਦੇ ਵਿੱਚ ਜਾ ਦੇ ਕਮੇਟੀ ਚੱਲਦੀ ਆ ਤੇ ਵਿਧਾਨ ਸਭਾ ਚ ਜਾ ਦੇ ਕਮੇਟੀ ਚੱਲਦੀ ਆ ਫਿਰ ਇਹ ਖਤਮ ਕਦੋਂ ਕਰੋਗੇ ਦੂਜੀ ਤਾਂ ਕਮੇਟੀ ਕਰਦੇ ਹੀ ਨਹੀਂ ਕਮੇਟੀ ਤਾਂ ਤੁਹਾਡੇ ਵਾਲੇ ਕਰ ਰਹੇ ਆ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ ਇਸ ਟਾਈਮ ਕਾਂਗਰਸ ਮੁੱਦਾ ਨਹੀਂ ਹੈ ਪੰਜਾਬ ਦਾ ਇਸ ਟਾਈਮ ਅਕਾਲੀ ਦਲ ਮੁੱਦਾ ਨਹੀਂ ਹੈ ਇਸ ਟਾਈਮ ਸੁਖਵੀਰ ਬਾਦਲ ਪੰਜਾਬ ਦਾ ਮੁੱਦਾ ਨਹੀਂ ਹੈ ਇਸ ਟਾਈਮ ਵਿਕਰਮਜੀਤ ਮਜੀਠੀਆ ਮੁੱਦਾ ਨਹੀਂ ਪੰਜਾਬ ਦਾ ਅੱਜ ਤਾਂ ਭਾਜੀਪੀ ਪੰਜਾਬ ਦਾ ਮੁੱਦਾ ਨਹੀਂ ਪੰਜਾਬ ਦੇ ਮੁੱਦੇ ਆ ਕਿਸਾਨੀ ਪੰਜਾਬ ਦਾ ਮੁੱਦਾ ਮਜ਼ਦੂਰੀ ਪੰਜਾਬ ਦੇ ਮੁੱਦੇ ਤਾਂ ਇੱਥੇ ਲੋਕ ਧਰਨੇ ਲਾਈ ਬੈਠੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਤੇ ਤੂੰ ਵਿਧਾਨ ਸਭਾ ਦੇ ਵਿੱਚ ਕੀ ਹੋ ਲਾਈ ਖੜਾ ਆਹ ਪਟਿਆਲੇ ਦੇ ਵਿੱਚ ਪੱਲੇਦਾਰ ਬੈਠੇ ਆ ਜਿਹੜੇ ਮਤਲਬ ਮਾਫੀ ਚਾਹੁੰਦਾ ਐਸ ਟਾਈਮ ਪੱਲੇਦਾਰ ਗੁੱਸਾ ਨਾ ਕਰਨ ਮੇਰੇ ਨਾਨਾ ਜੀ ਵੀ ਪੱਲੇਦਾਰ ਸੀ ਪੱਲੇਦਾਰੀ ਕੀਤੀ ਆ ਬੋਰੀਆਂ ਚੱਕਦੇ ਆ ਗਧਿਆਂ ਵਾਲਾ ਇਹਨਾਂ ਦਾ ਜਿਵੇਂ ਕਹਿ ਲਓ ਵੀ ਇਹਨਾਂ ਗਧਾ ਭਾਰ ਨਹੀਂ ਢੋਂਦਾ ਜਿੰਨਾ ਇਹ ਢੋਂਦੇ ਆ ਇਹਨਾਂ ਬਲਦ ਭਾਰ ਨਹੀਂ ਢੋਂਦਾ ਜਿੰਨਾ ਇਹ ਢੋਂਦੇ ਆ ਤੇ ਉਹ ਉਹ ਧਰਨੇ ਲਈ ਬੈਠੇ ਉਹਨਾਂ ਤਾਂ ਤੂੰ ਗੱਲ ਨਹੀਂ ਕਰ ਸਕਿਆ ਵੀ ਉਹਨਾਂ ਦੀ ਗੱਲ ਕਰੀਏ ਆ ਇੱਥੇ ਹੋਰ ਜਿਹੜੇ ਵਿਚਾਰੇ ਧਰਨੇ ਲਈ ਬੈਠੇ ਆ ਤੁਹਾਨੂੰ ਉਹਨਾਂ ਵਾਸਤੇ ਤਾਂ ਆਈ ਨਹੀਂ ਕੋਈ ਗੱਲ ਮਜ਼ਦੂਰਾਂ ਵਾਸਤੇ ਨਹੀਂ ਆਈ ਉਹ ਕਿਸਾਨਾਂ ਦੇ ਪੁੱਤ ਸ਼ਹੀਦ ਹੋਈ ਜਾਂਦੇ ਤੁਹਾਨੂੰ ਉਹਨਾਂ ਵਾਸਤੇ ਗੱਲ ਨਹੀਂ ਆਈ ਤੇ ਸੁਖਪਾਲ ਸਿੰਘ ਖਹਿਰ ਹੋ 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 ਵੀ ਅਖੇ ਕਾਂਗਰਸੀ ਹੂੰ ਜੇਕਰ ਉਹਨੇ ਪਾਰਟੀ ਚੇਂਜ ਕੀਤੀ ਹੁੰਦੀ ਤਾਂ ਕਈ মিডিਆ 'ਚ ਆ ਜਾਣੀ ਸੀ ਕੋਈ ਗੱਲ ਨਹੀਂ ਅਖੇ ਸਾਈਕਲ ਦਾ ਵੀ ਸਟੈਂਡ ਹੁੰਦਾ ਕਿ ਇਹਦਾ ਨਹੀਂ ਬੱਟੇ ਵੀਰ ਤੁਸੀਂ ਆਪਦੇ ਵੱਲ ਵੀ ਵੇਖੋ ਵੀ ਤੁਸੀਂ ਕਿਹਨੇ ਕਿਹਦੇ ਨਾਲ ਜੁੜੇ ਸੀਗੇ ਕਿਹੜੇ ਕਿਹੜੇ ਬੰਦਿਆਂ ਨਾਲ ਜੁੜੇ ਸੀ ਇਹ ਪਾਰਟੀ ਬਦਲਣਾ ਮੁੱਦਾ ਨਹੀਂ ਹੈ ਯਾਦ ਰੱਖ ਲੋ ਗੱਲ ਪਰ ਤੁਹਾਨੂੰ ਇਹ ਬੇਨਤੀ ਆ ਤੁਸੀਂ ਕਮੇਟੀ ਛੱਡੋ ਪੰਜਾਬ ਦੇ ਲੋਕਾਂ ਵੱਲ ਧਿਆਨ ਦਿਓ ਆ ਜਿਹੜੇ ਮੁੱਦੇ ਸੀ ਚਿੱਟਾ ਬੰਦ ਹੋਇਆ ਹੋ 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 ਨਹੀਂ ਹੋਇਆ ਆ ਜਿਹੜੇ ਨੌਜਵਾਨ ਸੱਤ ਸਮੁੰਦਰੋਂ ਪਾਰ ਜਾਣੇ ਹੋ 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 ਨਹੀਂ ਬੰਦ ਹੋਏ ਕੀ ਉਧਰੋਂ ਬਾਹਰਲੀ ਕੰਟਰੀਆਂ ਤੋਂ ਇੱਥੇ ਕੰਮ ਕਰਨ ਆਏ ਹੋ ਨਹੀਂ ਆਏ ਕਿਆਂ BMW ਇੱਥੇ ਆ ਗਈ ਹੋ ਨਹੀਂ ਆਈ ਇਹ ਤੁਸੀਂ ਦੱਸੋ ਤੁਹਾਨੂੰ ਓਹ ਓਹ ਕਰਨ ਲੱਗੇ ਨਾ ਤੇ ਸਾਡੇ ਮੂਵਿੰਗਾ ਹੋ ਜਾਣਾ ਥੋੜੀ ਓਹ ਓਹ ਹੋਈ ਬੜੀ ਗਾਣੀ ਇੱਥੇ ਓਹ ਓਹ ਹੋਈ ਬੜੀ ਗਾਣੀ ਇੱਥੇ ਓਹ ਨਹੀਂ ਕਰਨੀ ਮੁੱਦੇ ਚੱਕੋ ਪੰਜਾਬ ਦੀ ਜਨਤਾ ਦੇ ਪੰਜਾਬ ਦੀ ਜਨਤਾ ਮਰੀ ਜਾਂਦੀ ਆ ਆ ਇੱਥੇ ਤੁਸੀਂ ਵੇਖੋ ਤਾਂ ਸਿੰਘ ਕਿੰਨੀਆਂ ਮੌਤਾਂ ਜਿਹੜੇ ਭਾਈ ਸਾਹਿਬ ਮੁੱਦੇ ਚੱਕੋ ਨੇ ਨਾ ਹਲਕਿਆਂ ਦੇ ਚੱਕ ਤੂੰ ਧੂਰੀ ਦਾ ਮੁੱਦਾ ਇੱਕ ਵੀ ਚੱਕਿਆ ਓਹ ਧੂਰੀ ਦੇ ਵਿੱਚ ਕੋਈ ਚਿੱਟਾ-ਚੁੱਟਾ ਹੈਗਾ ਓਹ ਪੁੱਛ ਕੇ ਜਾ ਕੇ ਧੂਰੀ ਵਾਲਿਆਂ ਤੋਂ ਧੂਰੀ ਦੇ ਲੋਕਾਂ ਨੂੰ ਪੁੱਛ ਕੀ ਬਣਿਆ ਪਿਆ ਕੀ ਨਹੀਂ ਬਣਿਆ ਪਿਆ ਤੂਰੀ ਤੋਂ ਜਿੱਤਿਆਂ ਤੋਂ ਤੂਰੀ ਚ ਗੇੜੇ ਮਾਰ ਠੀਕ ਆ ਪੰਜਾਬ ਦਾ ਮੁੱਖ ਮੰਤਰੀਆਂ ਤੁਹਾਡਾ ਸਤਿਕਾਰ ਕਰਦੇ ਆ ਇਹ ਤੁਹਾਡਾ ਸਤਿਕਾਰ ਸਾਨੂੰ ਕਰਨਾ ਬੰਦ ਆ ਅਸੀਂ ਤੁਹਾਡਾ ਨਹੀਂ ਤੁਹਾਡੀ ਕੁਰਸੀ ਦਾ ਕਰਨਾ ਕਿਉਂਕਿ ਮੁੱਖ ਮੰਤਰੀਆਂ ਮੁੱਖ ਮੰਤਰੀ ਦਾ ਸਤਿਕਾਰ ਬੰਦ ਆ ਪਰ ਮੁੱਖ ਮੰਤਰੀ ਜੇ ਤੁਸੀਂ ਵੀ ਪੰਜਾਬ ਦੇ ਲੋਕਾਂ ਦਾ ਸਤਿਕਾਰ ਕਰੋ ਤੁਹਾਡੇ ਤੇ ਵਿਸ਼ਵਾਸ ਕੀਤਾ ਚਿੱਟਾ ਸ਼ਰਿਆਮ ਆ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਏਟ ਸਵਰਗੀਆਂ ਬਿਮਾਰੀਆਂ ਕਾਲੇ ਪੀਲੀਆਂ ਵਰਗੀਆਂ ਬਿਮਾਰੀਆਂ ਸ਼ਰਿਆ ਮਿਲਣ ਨੂੰ ਪੁੱਛੋ ਕਿਉਂ ਹੋ ਮੈਂ ਦੱਸਦਾ ਉਹ ਬਿਮਾਰੀਆਂ ਤਾਂ ਮਿਲਣੀਆਂ ਕਿ ਚਿੱਟਾ ਤਾਂ ਛਰੇ ਆਵਾ ਪਿੰਡ ਪਿੰਡ ਦੇ ਵਿੱਚ ਚਿੱਟਾ ਪਰ ਐਸ ਟਾਈਮ ਪਿੰਡ ਦੇ ਉਹ ਚਿੱਟਾ ਲਾਉਣ ਵਾਲਿਆਂ ਨੂੰ ਸੂਈਆਂ ਨੇ ਸਰੀਂਜਾਂ ਨਹੀਂ ਮਿਲਦੀਆਂ ਤੋ ਇੱਕ ਸਰੀਂਜ ਨੂੰ 20-20 ਜਨੇ ਵਰਤਦੇ ਆ 20-20 ਜਨੇ ਵਰਤਣ ਤੋਂ ਬਾਅਦ ਉਹ ਕਹ ਲੋ ਮਹੀਨਾ-ਮਹੀਨਾ ਵਰਤਦੇ ਆ ਉਹ ਫਿਰਸ ਕਾਲਾ ਪੀਲੀਆ ਕਈਆਂ ਨੂੰ ਨਿਕਲਉਣਾ ਅੱਜ ਟੈਸਟ ਕਰਾਉ ਏਡਸ ਦੀ ਬਿਮਾਰੀ ਆਉਣ ਵਾਲ ਦਿਨਾਂ 'ਚ ਵਧਣ ਵਾਲੀ ਆ ਤੇ ਸੁਖਪਾਲ ਸਿੰਘ ਖਹਿਰਾ ਹੋ ਇਹ ਮੁੱਦਾ ਥੋੜਾ ਹੈਗਾ ਕਮਾਲ ਹੋ ਗਈ ਸੁਖਪਾਲ ਸਿੰਘ ਖਹਿਰਾ ਹੈਗੇ ਪਾਰਟੀ 'ਚ ਕੀ ਗੱਲ ਤੁਸੀਂ ਸੁੱਤੇ ਪਈ ਸੀ ਤੁਹਾਨੂੰ ਦੱਸਿਆ ਨਹੀਂ ਕਿਸੇ ਨੇ ਇੱਥੇ ਵੀ ਹਲੇ ਕਾਂਗਰਸ ਈ ਆ ਕਿ ਮਤਲਬ ਬਸ ਸੌ ਜਾਂਨੇ ਤੁਸੀਂ ਪੰਜਾਬ ਬਾਰੇ ਪਰ ਤੁਸੀਂ ਰਹਿਣੇ ਕੇਜਰੀਵਾਲ ਸਾਹਿਬ ਨਾਲ ਆਣਾ ਤੁਹਾਨੂੰ ਕੀ ਪਤਾ ਹੋਵੇ ਕੇਜਰੀਵਾਲ ਸਾਹਿਬ ਤਾਂ ਤੁਹਾਨੂੰ ਪਤਾ ਵੀ ਉੱਥੇ ਵਿਚਾਰਾ ਕਦੇ ਕਿਤੇ ਜਾਵੜ ਦਾ ਨਾਲ ਕਦੇ ਕਿਤੇ ਤੇ ਤੁਸੀਂ ਉਹ ਜਾਣੇ ਉਹਨੇ ਨਾਲ ਕੇਦਰੀਵਾਲ ਸਾਹਿਬ ਦੇ ਨਾਲ ਹੋ ਉਹ ਵੀ ਤੁਹਾਡੇ ਤੋਂ ਗੜਵਾ ਕਰਾਉਣ ਲੱਗ ਗਏ ਹੁੰਦੇ ਇੱਕ ਤਾਂ ਇਸ ਕਰਕੇ ਪੰਜਾਬ ਵਾਲਾ ਧਿਆਨ ਦਿਓ ਮੇਰੇ ਬਹੁਤ ਹੀ ਸਤਿਕਾਰਯੋਗ ਭਗਵੰਤ ਜੀ ਤੁਹਾਨੂੰ ਗੁੱਸਾ ਠੁਕਣਾ ਚਾਹੀਦਾ ਤੇ ਤੁਹਾਨੂੰ ਨਿਮਰਤਾ ਤੁਹਾਡੇ ਵਿੱਚ ਹੋਣੀ ਚਾਹੀਦੀ ਆ ਤੁਹਾਡੇ ਵਿੱਚ ਨਿਮਰਤਾ ਹੋਵੇ ਤੇ ਪੰਜਾਬ ਦੇ ਲੋਕ ਤੁਹਾਡਾ ਪੱਖ ਲੈਣ ਪਰ ਤੁਸੀਂ ਤਾਂ ਆਗੋਂ ਪੈ ਜਾਂਦੇ ਕਦੇ ਜਿੰਦਰੇ ਲਵਾਤੇ ਮੈਂ ਉਹਨਾਂ ਨੂੰ ਐਮਐਲਏ ਨੂੰ ਕਦੇ ਤੁਸੀਂ ਉਹ ਪੱਤਰਕਾਰਾਂ ਨੂੰ ਤੁਹਾਡੇ ਐਮਐਲਏ ਪੈਗੇ ਤਾਂ ਇਹ ਐਨਾ ਗੁੰਡਾ ਟਾਈਪ ਹੋਇਆ ਪਿਆ ਕੰਮ ਨਹੀਂ ਜੀ ਨਹੀਂ ਠੰਡੇ ਹੋ ਜਾਓ ਇਸ ਚੀਜ਼ ਇਹ ਲੋਕਤੰਤਰ ਦਾ ਕੰਨ ਤੁਸੀਂ ਨਾ ਕਰੋ ਤੁਹਾਡੇ ਅੱਗੇ ਬੇਨਤੀ ਆ ਪੰਜਾਬ ਦੇ ਲੋਕਾਂ ਦਾ ਔਰ ਜਿਹੜੇ ਤੁਹਾਡੇ ਕੰਨਵੇਂ 99 ਐਮਐਲਏ ਆ ਉਹ ਆਪਦੇ ਆਪ ਦੇ ਹਲਕਿਆਂ ਦੇ ਮੁੱਦੇ ਰੱਖਣ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤੇ ਜੇਕਰ ਭਗਵਾਨ ਤੁਮਾਨ ਜੀ ਕੋਈ ਗੱਲ ਗਲਤ ਕਹੀ ਹੋਵੇ ਮਾਫੀ ਚਾਹੁੰਨੇ ਕਹਿੰਕੀ ਤੁਸੀਂ ਤਾਂ ਗੁੱਸਾ ਬੜਾ ਭੜਾ ਕਿਤੇ ਸਾਡੇ ਵੀ ਹੋ ਹੋ ਕਰਾ ਦੇ